ਇਹ ਮੁੱਦਾ ਉਛਾਲਣਾ ਚਾਹੁੰਦੇ ਸੀਗੇ। ਇਹਨਾਂ ਨੇ ਮੁੱਦਾ ਮਤਲਬ ਜਾਣ ਬੁੱਝ ਕੇ ਇਹਨਾਂ ਨੇ ਵਿਰੋਧ ਕਰਨ ਦੀ ਭਾਵਨਾ ਦੇ ਨਾਲ ਹੀ ਚੁੱਕਿਆ।
ਇਹਨਾਂ ਦੀ ਕੀ ਮਨਸਾ ਹੋ ਸਕਦੀ ਹੈ ਜੀ?
ਮਨਸਾ ਇਹਨਾਂ ਦੀ ਆ ਜੀ ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕਰਨਾ, ਮੈਨੇਜਮੈਂਟ ਨੂੰ ਬਦਨਾਮ ਕਰਨਾ, ਪੰਚਾਇਤ ਨੂੰ ਬਦਨਾਮ ਕਰਨਾ।
ਠੀਕ ਹੈ ਜੀ।
ਹੁਣ ਵੀ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਬਈ ਕਿਸੇ ਨੇ ਵੀ Gurudwara sahib ਬਾਰੇ ਕੋਈ ਵੀ ਸਮੱਸਿਆ ਦੱਸਣੀ ਆ, ਉਹ Gurudwara sahib ਦੇ ਸੰਬੰਧਿਤ ਕੋਈ ਸਮੱਸਿਆ ਉਹ ਮੈਨੇਜਮੈਂਟ ਨੂੰ ਦੱਸੋ ਤੁਸੀਂ, ਕਿਉਂਕਿ ਮੈਨੇਜਮੈਂਟ ਹਾਜ਼ਰ ਹੈ, ਦਾਸ ਹਾਜ਼ਰ ਹੈ, ਮੈਨੇਜਰ ਸਾਹਿਬ ਹਾਜ਼ਰ ਨੇ, ਤੇ ਉਹ ਸਮੱਸਿਆ ਜਦੋਂ ਸਾਡੇ ਕੋਲੇ ਪਹੁੰਚੂਗੀ ਅਸੀਂ ਉਸ ਸਮੱਸਿਆ ਦਾ ਹੱਲ ਕਰਾਂਗੇ। ਬਈ ਅੰਦਰ ਬਿਲਕੁਲ ਅੱਗੇ ਵਾਸਤੇ ਕੋਈ ਧਰਨੇ ਦਾ ਮਾਹੌਲ ਨਾ ਬਣਾਇਆ ਜਾਵੇ। ਧਰਨਾ ਦੇਣ ਵਾਲਿਆਂ ਦੀ ਮਨਸ਼ਾ ਚਾਹੇ ਠੀਕ ਵੀ ਹੋਵੇ, ਅਗਰ ਕੋਈ ਸ਼ਰਾਰਤ ਹੋ ਗਈ, ਅਗਰ ਕੋਈ ਉੱਥੇ ਵੱਡੀ ਗੜਬੜ ਹੋ ਗਈ, ਵਾਰਦਾਤ ਹੋ ਗਈ, ਕੋਲੇ ਦਰਬਾਰ ਸਾਹਿਬ ਆ, ਕੋਲੇ Guru ਗ੍ਰੰਥ ਸਾਹਿਬ ਨੇ, ਇਹ Guru sahib ਦੀ ਬੇਅਦਬੀ ਹੈ।
ਕੌਣ ਜ਼ਿੰਮੇਵਾਰ ਉਹਦਾ?
ਇਸ ਤਰ੍ਹਾਂ ਉੱਥੇ ਜਾ ਕੇ ਬਿਲਕੁਲ ਜਿੱਥੇ ਸੰਗਤ ਜਲ ਦੇ ਵਿੱਚ ਚਰਨ ਧੋ ਕੇ ਅੰਦਰ ਜਾ ਕੇ ਮੱਥਾ ਟੇਕਦੇ, ਉੱਥੇ ਧਰਨਾ ਦੇ ਲਿਆ। ਇਹਨਾਂ ਨੇ Guru ghar ਦੀ ਮਰਿਆਦਾ ਦੀ ਵੀ ਉਲੰਘਣਾ ਕੀਤੀ ਹੈ, ਸ਼੍ਰੋਮਣੀ ਕਮੇਟੀ ਦੇ ਕਾਨੂੰਨਾਂ ਦੀ ਵੀ ਉਲੰਘਣਾ ਕੀਤੀ ਹੈ। ਸਾਨੂੰ ਇਸ ਗੱਲ ਦਾ ਜਵਾਬ ਦੇਣ। ਅਗਰ ਉੱਥੇ ਕੋਈ ਗੜਬੜ ਹੋ ਜਾਂਦੀ, ਦਰਬਾਰ ਸਾਹਿਬ ਦੇ ਅੰਦਰ ਜਾ ਕੇ ਕਿਰਪਾਨਾਂ ਚੱਲ ਪੈਂਦੀਆਂ, ਸਾਨੂੰ ਪ੍ਰੈਸ ਨੇ ਪੁੱਛਣਾ ਸੀ, ਸਾਨੂੰ ਸੰਗਤਾਂ ਨੇ ਪੁੱਛਣਾ ਸੀ ਵੀ ਮੈਂਬਰ ਸਾਹਿਬ ਤੁਸੀਂ ਕਿੱਥੇ ਸੀ।
ਬਿਲਕੁਲ, ਹਾਂਜੀ।
ਸੰਗਤ ਨੂੰ ਬੇਨਤੀ ਕਰਦਾ ਸਾਡੇ ਨੋਟਿਸ ਵਿੱਚ ਲਿਆਓ। ਕੋਈ ਗੱਲ ਤੁਹਾਨੂੰ ਨਜ਼ਰ ਆਉਂਦੀ ਆ, ਕੋਈ Guru ghar ਦੀ ਬੇਅਦਬੀ ਹੋ ਰਹੀ ਆ ਜਾਂ Guru ghar ਦੀ ਕੋਈ ਮਰਿਆਦਾ ਦੀ ਉਲੰਘਣਾ ਕਰਦਾ, ਸਾਡੇ ਨੋਟਿਸ ਵਿੱਚ ਲਿਆਓ। ਤੇ ਅਸੀਂ ਮਤਲਬ Guru ghar ਦੀ ਸੇਵਾ ਸੰਭਾਲਣ ਲਈ, ਅਸੀਂ ਪ੍ਰਚਾਰ ਪ੍ਰਸਾਰ ਲਈ ਤੇ ਅਸੀਂ ਮਰਿਆਦਾ ਤੇ ਪਹਿਰਾ ਦੇਣ ਲਈ ਪਾਬੰਦ ਹਾਂ।
ਵੀ ਇਹੋ ਜਿਹਾ ਕੰਮ ਕਰਨ ਤੋਂ ਪਹਿਲਾਂ ਦਫ਼ਤਰ ਵਿਖੇ ਆ ਕੇ ਕੋਈ ਆਪਣੀ ਸੂਚਨਾ ਦਿਓ, ਆਪਣਾ ਕੋਈ ਜਿਹੜਾ ਮੰਗ ਪੱਤਰ ਆ ਜਾਂ ਕੋਈ ਤੁਹਾਡੀ ਸ਼ਿਕਾਇਤ ਆ ਉਹ ਦੱਸੋ। ਜੇ ਅਸੀਂ ਹੱਲ ਨਹੀਂ ਕਰਦੇ ਫਿਰ ਇਹੋ ਜਿਹਾ ਕਦਮ ਤੁਸੀਂ ਚੁੱਕੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਦੀ ਮੌਜੂਦ ਆ ਜੀ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਕਿ ਰੋਜ਼ਾਨਾ ਹੀ ਲੱਖਾਂ ਸ਼ਰਧਾਲੂ ਨੇ ਜਿਹੜੇ ਇੱਥੇ ਆ ਕੇ ਨਤਮਸਤਕ ਹੁੰਦੇ ਹਨ। ਮੌਜੂਦ ਆ gurudwara alamgir sahib ਦੀ ਉਹ ਪਵਿੱਤਰ ਧਰਤੀ ਦੇ ਵਿੱਚ, ਪਿੰਡ ਆਲਮਗੀਰ ਦੇ ਵਿੱਚ, ਜਿੱਥੇ ਕਿ Guru sahib ਦੇ ਨਾਲ ਦੇਸ਼ ਵਿਦੇਸ਼ ਦੇ ਲੋਕਾਂ ਦੀ ਜਿਹੜੀ ਸ਼ਰਧਾ ਜੁੜੀ ਹੋਈ ਹੈ, ਲੱਖਾਂ ਹੀ ਸ਼ਰਧਾਲੂ ਇੱਥੇ ਆ ਕੇ ਨਤਮਸਤਕ ਹੁੰਦੇ ਹਨ। ਪਿਛਲੇ ਕਈ ਦਿਨਾਂ ਤੋਂ ਇੱਥੇ ਜਿਹੜਾ ਇੱਕ ਵਿਵਾਦ ਛਿੜਿਆ ਹੋਇਆ, ਉਸ ਵਿਵਾਦ ਦੇ ਸਿਲਸਿਲੇ ਵਿੱਚ ਅੱਜ ਪਿੰਡ ਆਲਮਗੀਰ ਦੇ ਵਿੱਚ ਨਗਰ ਨਿਵਾਸੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹਨ। ਕੀ ਵਿਵਾਦ ਆ ਉਹ, ਕੀ ਇੱਕ ਦੂਜੇ ਤੇ ਜਿਹੜੇ ਇਲਜ਼ਾਮਬਾਜ਼ੀ ਲਗਾਈ ਜਾ ਰਹੀ ਆ, ਤੇ ਸਾਡੇ ਕੋਲ ਜਥੇਦਾਰ ਸਾਹਿਬ ਜੀ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬ ਚੰਨ ਸਿੰਘ ਆਲਮਗੀਰ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਜਥੇਦਾਰ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਕੀ ਮਸਲਾ ਪਿੰਡ ਦਾ, ਕੀ ਮਸਲਾ Gurudwara sahib ਦਾ? ਪਿਛਲੇ ਕਈ ਦਿਨਾਂ ਤੋਂ ਪਿੰਡ ਦੇ ਲੋਕ, ਕੁਝ ਕੁ ਲੋਕ Gurudwara sahib ਤੇ ਜਾਂ ਕੁਝ ਕੁ ਉਹਨਾਂ ਸੇਵਾਦਾਰਾਂ ਤੇ ਇਲਜ਼ਾਮ ਲਾ ਰਹੇ ਹਨ। ਕੀ ਉਹ ਇਲਜ਼ਾਮ ਨੇ, ਕੀ ਗੱਲਬਾਤ ਆ, ਵਿਸਤਾਰ ਨਾਲ ਦੱਸੋ ਜੀ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰੀਫ ਹੀ ਕਰੂੰਗਾ। ਜਿਹੜੀ ਨਗਰ ਦੀ ਪੰਚਾਇਤ ਹੈ, ਨਗਰ ਦੀ ਪੰਚਾਇਤ ਵੀ ਕਿਉਂਕਿ ਇਸੇ ਨਗਰ ਦੀ ਪੰਚਾਇਤ ਹੈ ਜੋ ਇਤਿਹਾਸਕ ਨਗਰ ਹੈ ਜਿੱਥੇ Guru sahib ਨੇ ਮੁਬਾਰਕ ਚਰਨ ਪਾਏ, ਪੰਚਾਇਤ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ। ਇੱਥੇ ਪਹਿਲਵਾਨ ਉਪਦੇਸ਼ ਸਿੰਘ ਜੀ ਸਰਪੰਚ ਸਾਹਿਬ ਨੇ, ਸਾਰਾ ਨਗਰ ਹੈ ਨਾਲ, ਤੇ ਇਹਨਾਂ ਨੂੰ ਬੇਨਤੀ ਕੀਤੀ ਸੀਗੀ, ਨਗਰ ਦੀਆਂ ਸੰਗਤਾਂ ਨੇ ਹੁਕਮ ਹੀ ਕੀਤਾ ਸੀਗਾ ਕਿ ਸਰਪੰਚ ਸਾਹਿਬ ਜਦੋਂ ਸਾਡੇ ਸਤਿਕਾਰਯੋਗ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੀ ਜਥੇਬੰਦੀ, ਜਿਨ੍ਹਾਂ ਦੇ ਸੇਵਾਦਾਰ ਬਾਬਾ ਭਿੰਦਾ ਜੀ ਨੇ, ਤੇ ਇਹਨਾਂ ਨੇ Guru ghar ਦੀ, Guru sahib ਦੇ ਦਰਬਾਰ ਦੀ ਸੇਵਾ ਸੰਭਾਲੀ ਹੈ। ਉਦੋਂ ਜੋ ਕਲਸ ਸੀਗਾ ਦਰਬਾਰ ਸਾਹਿਬ ਦਾ, ਦਰਬਾਰ ਸਾਹਿਬ ਤੇ ਸੁਸ਼ੋਭਿਤ, ਉਹ ਕਲਸ ਉਹ ਕੰਸਟਰਕਸ਼ਨ ਦੌਰਾਨ, ਸੇਵਾ ਦੌਰਾਨ ਉਹ ਬਾਬਾ ਜੀ ਨੇ ਸੰਭਾਲ ਲਿਆ ਸੀ। ਵੀ ਉਹਦੇ ਬਾਰੇ ਅਸੀਂ ਜਾਣਕਾਰੀ ਚਾਹੁੰਦੇ ਹਾਂ, ਕਿਉਂਕਿ ਦਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਆ, SGPC ਜ਼ਿੰਮੇਵਾਰ ਆ ਸੰਗਤਾਂ ਨੂੰ ਹਰ ਕਿਸੇ ਵੀ ਤਰ੍ਹਾਂ ਦੀ ਸੰਗਤਾਂ ਦੀ ਕੋਈ ਸਮੱਸਿਆ ਜਾਂ ਸੰਗਤਾਂ ਦਾ ਕੋਈ ਸਵਾਲ ਹੈ ਉਹਦੇ ਬਾਰੇ ਜਵਾਬ ਦੇਣ ਲਈ। ਸੋ ਸਰਪੰਚ ਸਾਹਿਬ ਨੇ ਮੇਰੇ ਨਾਲ ਸੰਪਰਕ ਕੀਤਾ, ਮੈਂ ਉਸੇ ਵੇਲੇ ਫੋਨ ਕਰਕੇ ਦਫ਼ਤਰ ਤੋਂ ਟੀਮ ਬੁਲਾਈ ਤੇ ਟੀਮ ਇੱਥੇ ਆਈ ਤਾਂ ਉਹਨਾਂ ਨੂੰ ਸਰਪੰਚ ਸਾਹਿਬ ਨੇ ਦੱਸਿਆ ਵੀ ਸੰਗਤਾਂ ਦਾ ਹੁਕਮ ਹੈ ਕਿ ਕਲਸ ਬਾਰੇ ਦੱਸਿਆ ਜਾਵੇ। ਫਿਰ ਉਹ ਟੀਮ ਨੇ ਸਾਨੂੰ ਇਸ ਤੋਂ ਜਾਣੂ ਕਰਵਾਇਆ ਤੇ ਅਸੀਂ ਪ੍ਰਧਾਨ ਸਾਹਿਬ ਜੀ ਨੂੰ ਬੇਨਤੀ ਕੀਤੀ। ਪ੍ਰਧਾਨ ਸਾਹਿਬ ਇੱਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਪਹੁੰਚੇ, ਸਾਰੀ ਸੰਗਤ ਸੀ, ਸਾਰੀ ਪੰਚਾਇਤ ਸੀ, ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ ਉਹ ਆਪ ਹਾਜ਼ਰ ਸਨ ਤੇ ਉਹਨਾਂ ਸਾਰੀਆਂ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਪ੍ਰਧਾਨ ਸਾਹਿਬ ਜੀ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਕਲਸ ਲਿਆਓ, ਸੰਗਤ ਪੁੱਛਦੀ ਆ ਕਿੱਥੇ ਹੈ, ਕਿਉਂਕਿ ਸੰਭਾਲਣਾ ਸੀਗਾ, ਕਿਉਂਕਿ ਦਰਬਾਰ ਸਾਹਿਬ ਦੀ ਉਸਾਰੀ ਚੱਲਦੀ ਸੀਗੀ। ਸਤਿਕਾਰਯੋਗ ਮਹਾਂਪੁਰਖ ਇਹਨਾਂ ਨੇ ਉਹ ਕਲਸ ਲਿਆ ਕੇ ਸੰਗਤਾਂ ਦੇ ਸਾਹਮਣੇ ਦਰਬਾਰ ਸਾਹਿਬ ਦੇ ਅੰਦਰ ਸੁਸ਼ੋਭਿਤ ਕਰ ਦਿੱਤਾ। ਸੋ ਉਸ ਦਿਨ ਸਾਰੀ ਸੰਗਤ ਨੇ ਵੇਖ ਲਿਆ ਕਿ ਜੋ ਕਲਸ ਬਾਰੇ ਹੁਕਮ ਹੋਇਆ ਸੀ ਸੰਗਤਾਂ ਦਾ, ਉਹ ਕਲਸ ਆ ਸਾਡੇ ਸਾਹਮਣੇ ਆ। ਸੋ ਆਹ ਗੱਲ ਸੀਗੀ। ਹੁਣ ਕਈ ਵਾਰੀ ਕਈ ਐਸੇ ਤੱਤ ਹੁੰਦੇ ਨੇ ਜਿਹੜੇ ਕਿਸੇ ਗੱਲ ਨੂੰ ਉਛਾਲਣਾ ਚਾਹੁੰਦੇ ਹੁੰਦੇ ਨੇ।
ਜਥੇਦਾਰ ਸਾਹਿਬ ਜੀ, ਉਸ ਟਾਈਮ ਤੇ ਜਦੋਂ ਪਿੰਡ ਦੇ ਨਗਰ ਦੇ ਲੋਕ ਉੱਥੇ ਇਕੱਠੇ ਸੀ ਕਲਸ਼ ਦੇਖਣ ਵਾਸਤੇ, ਕਿ ਜਦੋਂ ਕੋਈ ਕਮੀ ਰਹਿ ਗਈ ਸੀ ਵੀ ਜਿਹੜੀ ਅੱਜ ਉਹਨਾਂ ਨੇ ਮੁੱਦਾ ਚੱਕਿਆ?
ਉਦੋਂ ਕਿਉਂਕਿ ਸੰਗਤ ਸਾਰੀ ਹਾਜ਼ਰ ਸੀ, ਮੁੱਦਾ ਇਹਨਾਂ ਨੇ ਚੱਕਿਆ ਕਿਉਂਕਿ ਇਹ ਮੁੱਦਾ ਉਛਾਲਣਾ ਚਾਹੁੰਦੇ ਸੀਗੇ। ਇਹਨਾਂ ਨੇ ਮੁੱਦਾ ਮਤਲਬ ਜਾਣ ਬੁੱਝ ਕੇ ਇਹਨਾਂ ਨੇ ਵਿਰੋਧ ਕਰਨ ਦੀ ਭਾਵਨਾ ਦੇ ਨਾਲ ਹੀ ਚੁੱਕਿਆ। ਹੁਣ ਵੀ ਅਸੀਂ ਦੁਬਾਰੇ ਅੱਜ ਇਸੇ ਕਰਕੇ ਨਗਰ ਦੇ ਵਿੱਚ ਇਕੱਠ ਕੀਤਾ।
ਇਸ ਪਿੱਛੇ ਇਹਨਾਂ ਦੀ ਕੀ ਮਨਸਾ ਹੋ ਸਕਦੀ ਹੈ ਜੀ?
ਮਨਸਾ ਇਹਨਾਂ ਦੀ ਆ ਜੀ ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕਰਨਾ, ਮੈਨੇਜਮੈਂਟ ਨੂੰ ਬਦਨਾਮ ਕਰਨਾ, ਪੰਚਾਇਤ ਨੂੰ ਬਦਨਾਮ ਕਰਨਾ।
ਠੀਕ ਹੈ ਜੀ। ਕੀ ਤੁਹਾਨੂੰ ਲੱਗਦਾ ਨਹੀਂ ਵੀ ਇਹ alamgir sahib ਦੀ ਜਿਹੜੀ ਪਬਲਿਕ ਹੈ, ਇੱਥੋਂ ਦੇ ਲੋਕ ਨੇ, ਅਗਰ ਉਸ Guru ghar ਤੇ ਉਂਗਲ ਚੱਕਣਗੇ ਉਹਨਾਂ ਦੀ ਨਾਲ ਨਹੀਂ ਬਦਨਾਮੀ ਹੈਗੀ?
ਕਿਉਂਕਿ ਨਗਰ ਉਂਗਲ ਨਹੀਂ ਚੁੱਕਦਾ, ਇਹ ਕੁਝ ਬੰਦੇ ਨੇ ਜਿਹੜੇ ਇਸ ਪਿੰਡ ਦੇ ਵੀ ਕੁਝ ਅਨਸਰ ਨੇ ਜਿਹੜੇ ਪਿੰਡ ਨੂੰ ਵਰਤ ਕੇ, ਪਿੰਡ ਦਾ ਨਾਂ ਲੈ ਕੇ ਮਤਲਬ ਗਲਤ ਪ੍ਰਚਾਰ ਕਰਨਾ ਚਾਹੁੰਦੇ ਆ।
ਬਾਹਰਲੇ ਲੋਕ ਨੇ ਜੀ,
ਪਿੰਡ ਨਹੀਂ, ਕਿਉਂਕਿ ਪਿੰਡ ਦਾ ਅੱਜ ਵੀ ਹਾਜ਼ਰ ਸੀ ਸਾਰਾ, ਅੱਜ ਵੀ ਜਿਹੜਾ ਇੱਥੇ ਨਗਰ ਹਾਜ਼ਰ ਹੋਇਆ ਤੇ ਤੁਸੀਂ ਸਾਰੇ ਸਾਡੇ ਸਤਿਕਾਰਯੋਗ ਭਰਾਵਾਂ ਨੇ ਜਿਹੜੇ ਪ੍ਰੈਸ ਵਾਲੇ ਹੋ, ਤੁਸੀਂ ਸਾਰਿਆਂ ਨੇ ਵੇਖ ਹੀ ਲਿਆ ਵੀ ਨਗਰ ਹੈ।
ਠੀਕ ਹੈ ਜੀ।
ਸੋ ਮੈਂ ਇਸ ਕਰਕੇ ਬੇਨਤੀ ਕਰਦਾ, ਮੈਂ ਅੱਜ ਵੀ ਇਸ ਦਾ ਵਾਅਦਾ ਕਰ ਲਿਆ, ਕਿਉਂਕਿ
ਕੁਝ ਬਾਹਰਲੇ ਅਨਸਰ ਨੇ ਜਿਹੜੇ ਕਿ ਸ਼ਰਾਰਤੀ ਅਨਸਰ ਖਰਾਬ ਕਰ ਰਹੇ ਨੇ।
ਬੜੀ ਤੁਸੀਂ ਸੋਹਣੀ ਗੱਲ ਕੀਤੀ ਹੈ, ਕਿਉਂਕਿ ਜੋ Gurudwara sahib ਆ, Guru ghar ਹੈ, ਇਹਦੇ ਅੰਦਰ ਜਿਹੜਾ ਵੀ ਕੋਈ ਮੱਥਾ ਟੇਕਣ ਵਾਸਤੇ ਆਉਂਦਾ ਤੇ ਉਹ ਕਿਹੜੀ ਭਾਵਨਾ ਨਾਲ ਆਉਂਦਾ ਇਹ ਆਪਾਂ ਨਹੀਂ ਜਾਣਦੇ, ਇਹ ਤਾਂ Guru sahib ਜਾਣਦੇ, ਆਉਣ ਵਾਲਾ ਜਾਣਦਾ। ਪਰ Gurudwara sahib ਦੇ ਅੰਦਰ ਕਈ ਐਸੇ ਅਨਸਰ, ਕਈ ਤੱਤ, ਕਈ ਸ਼ਰਾਰਤੀ ਐਸੇ ਤੁਰੇ ਫਿਰਦੇ ਨੇ ਜਿਨ੍ਹਾਂ ਨੇ ਅਗਰ ਉੱਥੇ ਕੋਈ ਸ਼ਰਾਰਤ ਕਰਤੀ ਤਾਂ ਉੱਥੇ ਕੋਈ ਵੱਡੀ ਵਾਰਦਾਤ ਹੋ ਗਈ ਤਾਂ ਉਹ ਫਿਰ ਬਹੁਤ ਵੱਡੀ ਇਹ ਗੈਰ ਕਾਨੂੰਨੀ ਗੱਲ ਬਣ ਜਾਂਦੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਂਗਲ ਉੱਠਦੀ ਆ ਵੀ ਤੁਸੀਂ ਉਹ ਮਾਹੌਲ ਨੂੰ ਸੰਭਾਲਿਆ ਨਹੀਂ। ਸੋ ਮੈਂ ਬੇਨਤੀ ਕਰਦਾ, ਤੁਹਾਡੀ ਗੱਲ ਬਹੁਤ ਸਿਆਣੀ ਆ, ਮੈਂ ਬੇਨਤੀ ਕਰਦਾ ਵੀ ਹੁਣ ਵੀ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਬਈ ਕਿਸੇ ਨੇ ਵੀ Gurudwara sahib ਬਾਰੇ ਕੋਈ ਵੀ ਸਮੱਸਿਆ ਦੱਸਣੀ ਆ, ਉਹ Gurudwara sahib ਦੇ ਸੰਬੰਧਿਤ ਕੋਈ ਸਮੱਸਿਆ ਉਹ ਮੈਨੇਜਮੈਂਟ ਨੂੰ ਦੱਸੋ ਤੁਸੀਂ, ਕਿਉਂਕਿ ਮੈਨੇਜਮੈਂਟ ਹਾਜ਼ਰ ਹੈ, ਦਾਸ ਹਾਜ਼ਰ ਹੈ, ਮੈਨੇਜਰ ਸਾਹਿਬ ਹਾਜ਼ਰ ਨੇ, ਤੇ ਉਹ ਸਮੱਸਿਆ ਜਦੋਂ ਸਾਡੇ ਕੋਲੇ ਪਹੁੰਚੂਗੀ ਅਸੀਂ ਉਸ ਸਮੱਸਿਆ ਦਾ ਹੱਲ ਕਰਾਂਗੇ।
ਕੀ ਇਸ ਤਰ੍ਹਾਂ ਹੋ ਸਕਦਾ ਵੀ Gurudwara sahib ਦੇ ਵਿੱਚ ਦਰੀ ਵਿਛਾ ਕੇ ਧਰਨਾ ਲਗਾਇਆ ਜਾਵੇ, ਤਦ ਹੀ ਦੱਸਿਆ ਜਾਵੇ, ਜਾਂ ਪਿੰਡ ਦੇ ਵਿੱਚ ਇਕੱਠ ਕੀਤਾ ਜਾਵੇ, ਤੁਹਾਨੂੰ ਕਿਉਂ ਨਹੀਂ ਦੱਸਿਆ ਜਾਂਦਾ?
ਪਰ ਵੀਰ ਜੀ, ਅਗਰ ਆਪਾਂ ਕਿਸੇ ਦੇ, ਮੈਂ ਹੁਣ ਵੀ ਗੱਲ ਕਰਕੇ ਹਟਿਆ, ਆਪਾਂ ਘਰ ਦੇ ਬਾਹਰ ਵੀ ਆਪਾਂ ਕਿਸੇ ਦੇ ਕੋਈ ਰੋਸ ਪ੍ਰਗਟ ਕਰਨਾ ਤਾਂ ਉੱਥੇ ਵੀ ਪਹਿਲੀ ਗੱਲ ਤਾਂ ਆਪਾਂ ਨੂੰ ਅਧਿਕਾਰ ਆ ਵੀ ਰੋਸ ਪ੍ਰਗਟ ਕਰਨਾ, ਦੂਜਾ ਨਾਲ ਆਪਾਂ ਨੂੰ ਇਹ ਆਪਣਾ ਰਾਈਟ ਵੀ ਬਣਦਾ ਕਿ ਆਪਾਂ ਸ਼ਾਂਤਮਈ ਰੱਖੀਏ ਤਾਂ ਕਿ ਉੱਥੇ ਕੋਈ ਗੜਬੜ ਨਾ ਹੋ ਜਾਏ, ਉੱਥੇ ਕੋਈ ਮਾਹੌਲ ਨਾ ਵਿਗੜੇ। ਇਹ ਤਾਂ Guru ghar ਹੈ, ਅਗਰ Guru ghar ਦੇ ਅੰਦਰ ਕੋਈ ਆਉਂਦਾ ਬਿਲਕੁਲ ਗੈਰ ਕਾਨੂੰਨੀ ਹੈ। ਅੰਦਰ ਆ ਕੇ ਅਗਲੇ ਨੇ ਧਰਨਾ ਦਿੱਤਾ, ਕਿਸੇ ਨੇ ਵੀ ਧਰਨਾ ਦਿੱਤਾ, ਚਲੋ ਠੀਕ ਆ, ਉਹਦੀ ਮਨਸ਼ਾ ਠੀਕ ਹੋ ਸਕਦੀ ਆ ਵੀ ਅਸੀਂ ਧਰਨਾ ਦਿੱਤਾ ਜੀ, ਅਸੀਂ ਕਾਲਸ ਦੇ ਸੰਬੰਧ ਵਿੱਚ ਧਰਨਾ ਦਿੱਤਾ, ਅਸੀਂ ਹੋਰ ਕੋਈ ਗੁਰੂ ਕੇ ਲੰਗਰ ਦੇ ਸੰਬੰਧ ਵਿੱਚ ਧਰਨਾ ਦਿੱਤਾ, ਜਾਂ ਉੱਥੇ ਕੋਈ ਕਿਸੇ ਨੇ ਬੇਹੁਰਮਤੀ ਕੀਤੀ ਆ, ਕੋਈ ਨੰਗੇ ਸਿਰ ਆ ਗਿਆ, ਜਾਂ ਕੋਈ ਵੀ ਮਾਮਲਾ ਹੋ ਸਕਦਾ। ਪਰ
ਕੀ ਜਿਹੜੇ ਉਹ ਲੋਕ ਕਲਸ ਸੰਬੰਧੀ ਸਵਾਲ ਖੜੇ ਕਰਦੇ ਨੇ, ਉਹਨਾਂ ਨੂੰ ਤੁਸੀਂ ਸੈਟੀਸਫਾਈ ਕਰ ਸਕਦੇ ਹੋ?
ਸੈਟਿਸਫਾਈ ਉਹਨਾਂ ਨੂੰ ਇਸੇ ਤਰ੍ਹਾਂ ਕਰ ਸਕਦੇ ਹਾਂ ਅਸੀਂ, ਬੇਨਤੀ ਇਸ ਤਰ੍ਹਾਂ ਕਰ ਸਕਦੇ ਹਾਂ ਬਈ ਅੰਦਰ ਬਿਲਕੁਲ ਅੱਗੇ ਵਾਸਤੇ ਕੋਈ ਧਰਨੇ ਦਾ ਮਾਹੌਲ ਨਾ ਬਣਾਇਆ ਜਾਵੇ। ਧਰਨਾ ਦੇਣ ਵਾਲਿਆਂ ਦੀ ਮਨਸ਼ਾ ਚਾਹੇ ਠੀਕ ਵੀ ਹੋਵੇ, ਅਗਰ ਕੋਈ ਸ਼ਰਾਰਤ ਹੋ ਗਈ, ਅਗਰ ਕੋਈ ਉੱਥੇ ਵੱਡੀ ਗੜਬੜ ਹੋ ਗਈ, ਵਾਰਦਾਤ ਹੋ ਗਈ, ਕੋਲੇ ਦਰਬਾਰ ਸਾਹਿਬ ਆ, ਕੋਲੇ ਗੁਰੂ ਗ੍ਰੰਥ ਸਾਹਿਬ ਨੇ, ਇਹ Guru sahib ਦੀ ਬੇਅਦਬੀ ਹੈ।
ਕੌਣ ਜ਼ਿੰਮੇਵਾਰ ਉਹਦਾ?
ਇਸ ਤਰ੍ਹਾਂ ਉੱਥੇ ਜਾ ਕੇ ਬਿਲਕੁਲ ਜਿੱਥੇ ਸੰਗਤ ਜਲ ਦੇ ਵਿੱਚ ਚਰਨ ਧੋ ਕੇ ਅੰਦਰ ਜਾ ਕੇ ਮੱਥਾ ਟੇਕਦਾ, ਉੱਥੇ ਧਰਨਾ ਦੇ ਲਿਆ।
ਤੁਹਾਨੂੰ ਲੱਗਦਾ ਵੀ ਉਹਨਾਂ ਨੇ ਇਹ ਸ਼੍ਰੋਮਣੀ ਕਮੇਟੀ ਦੇ ਜਿਹੜੇ ਕਾਨੂੰਨ ਨੇ, ਅਸੂਲ ਨੇ, ਉਹਨਾਂ ਦੀ ਉਲੰਘਣਾ ਕੀਤੀ ਹੈ?
ਬਿਲਕੁਲ ਜੀ, ਇਹਨਾਂ ਨੇ Guru ghar ਦੀ ਮਰਿਆਦਾ ਦੀ ਵੀ ਉਲੰਘਣਾ ਕੀਤੀ ਹੈ, ਸ਼੍ਰੋਮਣੀ ਕਮੇਟੀ ਦੇ ਕਾਨੂੰਨਾਂ ਦੀ ਵੀ ਉਲੰਘਣਾ ਕੀਤੀ ਹੈ। ਸਾਨੂੰ ਇਸ ਗੱਲ ਦਾ ਜਵਾਬ ਦੇਣ। ਅਗਰ ਉੱਥੇ ਕੋਈ ਗੜਬੜ ਹੋ ਜਾਂਦੀ, ਦਰਬਾਰ ਸਾਹਿਬ ਦੇ ਅੰਦਰ ਜਾ ਕੇ ਕਿਰਪਾਨਾਂ ਚੱਲ ਪੈਂਦੀਆਂ, ਸਾਨੂੰ ਪ੍ਰੈਸ ਨੇ ਪੁੱਛਣਾ ਸੀ, ਸਾਨੂੰ ਸੰਗਤਾਂ ਨੇ ਪੁੱਛਣਾ ਸੀ ਵੀ ਮੈਂਬਰ ਸਾਹਿਬ ਤੁਸੀਂ ਕਿੱਥੇ ਸੀ।
ਬਿਲਕੁਲ। ਹਾਂਜੀ।
ਦੇਖੋ, ਜੇ ਤਾਂ ਅਸੀਂ ਕੋਈ ਗੱਲ ਨਹੀਂ ਮੰਨਦੇ ਫਿਰ ਤਾਂ ਉਹ ਕਹਿੰਦੇ ਨੇ ਵੀ ਤੁਸੀਂ ਕਿੱਥੇ ਸੀ, ਤੇ ਜੇ ਉਹ ਅੰਦਰ ਜਾ ਕੇ ਕੋਈ ਗੜਬੜ ਹੁੰਦੀ ਆ, ਜ਼ਿਆਦਾ ਜ਼ਿਆਦਾ ਮਾਹੌਲ ਖਰਾਬ ਹੁੰਦਾ, ਫਿਰ ਵੀ ਸਾਨੂੰ ਪੁੱਛਣਾ ਮੈਂਬਰ ਸਾਹਿਬ ਤੁਸੀਂ ਕਿੱਥੇ ਸੀ।
ਇੱਕ ਜਥੇਦਾਰ ਸਾਹਿਬ ਪ੍ਰਬੰਧਾਂ ਤੇ ਵੀ ਸਵਾਲ ਖੜੇ ਕਰਦੇ ਨੇ ਜੀ।
ਪ੍ਰਬੰਧ ਬਿਲਕੁਲ ਵੀਰ ਜੀ ਠੀਕ ਚੱਲ ਰਹੇ ਨੇ, ਕਿਉਂਕਿ ਜਦੋਂ ਕੋਈ ਸਾਨੂੰ ਪਤਾ ਲੱਗਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ, ਕਿਉਂਕਿ ਇਸ ਹਲਕੇ ਦਾ ਨੁਮਾਇੰਦਾ ਹੋਣ ਕਰਕੇ ਮੈਂ ਇਹ ਬਿਲਕੁਲ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਸੰਗਤ ਨੂੰ ਬੇਨਤੀ ਕਰਦਾ, ਸਾਡੇ ਨੋਟਿਸ ਵਿੱਚ ਲਿਆਓ। ਕੋਈ ਗੱਲ ਤੁਹਾਨੂੰ ਨਜ਼ਰ ਆਉਂਦੀ ਆ, ਕੋਈ Guru ghar ਦੀ ਬੇਅਦਬੀ ਹੋ ਰਹੀ ਆ ਜਾਂ Guru ghar ਦੀ ਕੋਈ ਮਰਿਆਦਾ ਦੀ ਉਲੰਘਣਾ ਕਰਦਾ, ਸਾਡੇ ਨੋਟਿਸ ਵਿੱਚ ਲਿਆਓ ਤੇ ਅਸੀਂ ਮਤਲਬ Guru ghar ਦੀ ਸੇਵਾ ਸੰਭਾਲਣ ਲਈ ਅਸੀਂ ਪ੍ਰਚਾਰ ਪ੍ਰਸਾਰ ਲਈ ਤੇ ਅਸੀਂ ਮਰਿਆਦਾ ਤੇ ਪਹਿਰਾ ਦੇਣ ਲਈ ਪਾਬੰਦ ਹਾਂ। ਅਸੀਂ ਜਦੋਂ ਵੀ ਸਾਡੇ ਸੰਗਤ ਜਾਂ ਪ੍ਰੈਸ ਜਾਂ ਤੁਹਾਡੇ ਵਰਗੇ ਬੁੱਧੀਜੀਵੀ ਸਿਆਣੇ ਭਰਾ ਸਾਡੇ ਨੋਟਿਸ ਵਿੱਚ ਲਿਆਉਣਗੇ, ਪਰ ਵੀਰ ਜੀ ਮਤਲਬ ਮਾਹੌਲ ਖਰਾਬ ਕਰਨ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਊਗੀ।
ਕਈ ਸਾਲਾਂ ਤੋਂ ਕਾਰ ਸੇਵਾ ਵਾਲੇ ਬਾਬਾ ਭਿੰਦਾ ਦੀ ਸੇਵਾ ਕਰ ਰਹੇ ਹਨ, ਕੀ ਅੱਜ ਹੀ ਉਹ ਲੋਕਾਂ ਨੂੰ ਪਤਾ ਲੱਗਿਆ ਵੀ ਬਾਬਾ ਭਿੰਦਾ ਜੀ ਤੇ ਜਿਹੜੇ ਵੱਡੇ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ?
ਨਹੀਂ, ਐਵੇਂ ਕਿਸੇ ਤੇ ਇਲਜ਼ਾਮ ਲਾਉਣੇ ਜੀ ਬੜਾ ਪਾਪ ਆ। ਮੈਂ ਤਾਂ ਬੇਨਤੀ ਕਰਦਾ ਬਈ ਜਾਂਦੇ ਆ ਮੱਥਾ ਟੇਕਣ ਤੇ ਲਾਉਣੇ ਆ ਇਲਜ਼ਾਮ, ਜੇ ਹੁਣ ਆਪਾਂ ਇਲਜ਼ਾਮ ਸਾਬਤ ਹੀ ਨਾ ਕਰ ਸਕੇ ਫਿਰ ਪਾਪ ਕਿਹਨੂੰ ਲੱਗੂਗਾ, ਫਿਰ ਕਸੂਰਵਾਰ ਕੌਣ ਹੋਊਗਾ? ਕਿਉਂਕਿ ਕਿਸੇ ਦਾ ਕੋਈ ਅਕਸ ਹੁੰਦਾ, ਕਿਸੇ ਦਾ ਕੋਈ ਸਤਿਕਾਰ ਹੁੰਦਾ ਸਮਾਜ ਦੇ ਵਿੱਚ, ਸੰਗਤਾਂ ਦੇ ਵਿੱਚ, ਉਹ ਉਹਦਾ ਅਕਸ ਖਰਾਬ ਕਰਨਾ, ਉਹਦਾ ਸਤਿਕਾਰ ਬਣਿਆ ਹੋਇਆ ਜਿਹੜਾ ਉਹਨੂੰ ਖਰਾਬ ਕਰਨਾ, ਤੇ ਉਹਦਾ ਕੋਈ ਸਬੂਤ ਹੈ ਨਹੀਂ, ਤੇ ਫਿਰ ਕਿੱਡਾ ਵੱਡਾ ਇਹ ਪਾਪ ਹੈ, ਇਹ ਕਿੱਡਾ ਵੱਡਾ ਇਹ ਜੁਰਮ ਹੈ। ਹੁਣ ਮਹਾਂਪੁਰਖਾਂ ਤੇ ਉਂਗਲੀਆਂ ਉਠਾ ਰਹੇ ਨੇ, ਹੁਣ ਮਹਾਂਪੁਰਖਾਂ ਤੇ ਜੇ ਕੋਈ ਉਂਗਲੀ ਉਠਾ ਰਹੇ ਸਾਬਤ ਕਰਨ, ਜੇ ਸਾਬਤ ਨਹੀਂ ਕਰ ਸਕਦੇ ਤਾਂ ਫਿਰ ਬਹੁਤ ਬਿਲਕੁਲ ਇਹ ਤਾਂ ਮਤਲਬ Guru ghar ਦੀ ਵਿਰੋਧੀ ਮਤਲਬ ਭਾਵਨਾ। ਜਦੋਂ ਆਪਾਂ Guru ghar ਦੇ ਅੰਦਰ ਆਉਂਦੇ ਆ, ਆਪਾਂ ਮੱਥਾ ਟੇਕਣ ਆਉਂਦੇ ਆ, ਮੈਂ ਬੇਨਤੀ ਕਰਦਾ, ਠੀਕ ਆ ਜੇ ਕੋਈ ਗੱਲ ਤੁਹਾਨੂੰ ਲੱਗਦੀ ਆ ਵੀ ਆਪਾਂ ਨੂੰ ਇਹ ਕਰਨੀ ਚਾਹੀਦੀ ਆ ਉਹ ਜ਼ਰੂਰ ਕਰੋ, ਪਰ ਜਿਹੜਾ ਇਤਿਹਾਸ ਹੈ ਉਹ ਦੋ ਤਰ੍ਹਾਂ ਦੀਆਂ ਕੈਟਾਗਰੀਆਂ ਦਾ ਇਤਿਹਾਸ ਹੈ। ਇੱਕ ਉਹ ਨੇ ਜਿਹੜੇ ਮੱਥਾ ਟੇਕਣ ਵਾਲੇ ਨੇ, ਮੱਥਾ ਟੇਕਣ ਵਾਲੇ ਮੱਥਾ ਟੇਕਦੇ ਨੇ ਤੇ Guru sahib ਦੇ ਚਰਨਾਂ 'ਚ ਨਿਮਰਤਾ ਨਾਲ ਬੇਨਤੀ ਕਰਕੇ ਸੁੱਖ ਸ਼ਾਂਤੀ ਤੇ ਸਾਰੀ ਸੰਗਤ ਦਾ ਭਲਾ ਮੰਗ ਕੇ ਉਹ ਚਲੇ ਜਾਂਦੇ ਨੇ। ਇੱਕ ਮੱਥਾ ਲਾਉਣ ਵਾਲੇ ਨੇ। ਮੇਰੀ ਗੱਲ ਯਾਦ ਰੱਖਿਓ, ਜਿਹੜੇ ਮੱਥਾ ਟੇਕਣ ਵਾਲੇ ਨੇ ਉਹਨਾਂ ਦਾ ਤਾਂ ਸਤਿਕਾਰ ਸਦਾ ਹੀ ਰਹੂਗਾ, ਜਿਹੜੇ ਮੱਥਾ ਲਾਉਣ ਵਾਲੇ ਨੇ ਉਹ ਫਿਰ Guru sahib ਦੀ ਸ਼ਕਤੀ ਨੂੰ ਯਾਦ ਕਰ।
ਸਾਹਿਬ ਦੇ ਮੈਨੇਜਰ ਸਾਹਿਬ ਸਾਡੇ ਕੋਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਇਹ ਜਿਹੜੇ ਇੱਥੇ Gurudwara sahib ਦੇ ਸੇਵਾਦਾਰਾਂ ਤੇ ਕਾਰ ਸੇਵਾ ਵਾਲੇ ਬਾਬਾ ਜੀ ਤੇ ਜਾਂ ਹੋਰ ਪ੍ਰਬੰਧਾਂ ਤੇ ਇਲਜ਼ਾਮ ਲਾਏ ਜਾ ਰਹੇ ਨੇ ਇੱਥੋਂ ਦੇ ਕੁਝ ਸ਼ਰਾਰਤੀ ਲੋਕਾਂ ਵੱਲੋਂ, ਕੀ ਕਹਿਣਾ ਚਾਹੁੰਦੇ ਨੇ ਉਹਨਾਂ ਬਾਰੇ? ਸਤਿ ਸ਼੍ਰੀ ਅਕਾਲ ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਜਿਹੜੇ ਇਹੋ ਜਿਹੇ ਇਲਜ਼ਾਮ ਲਾਉਣੇ ਨਾ, ਇਹ ਬੜੇ ਮੰਦਭਾਗੇ ਆ। ਇਹਨਾਂ ਤੋਂ ਹੀ ਵੱਡੇ ਵੱਡੇ ਜਿਹੜੇ ਨਾ ਝਗੜਿਆਂ ਦਾ ਇਹ ਰੂਪ ਬਣ ਜਾਂਦਾ, ਇਹਨਾਂ ਤੋਂ ਬੜੇ ਬੜੇ ਤਗੜੇ ਵਖਰੇਵੇਂ ਪੈਦਾ ਹੋ ਜਾਂਦੇ ਆ। ਮੈਂ ਸਾਰੀ ਸੰਗਤ ਦੇ ਚਰਨਾਂ 'ਚ, ਪੰਚਾਇਤ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਜੇਕਰ ਤੁਹਾਨੂੰ ਕੋਈ ਵੀ ਇਹੋ ਜਿਹੀ ਸਮੱਸਿਆ ਜਾਂ ਕੋਈ ਤੁਹਾਨੂੰ ਸ਼ਿਕਾਇਤ ਮਿਲਦੀ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰੋ। ਅਸੀਂ ਮੌਕੇ ਤੇ ਜਿਹੜੀ ਹੋ ਸਕਦੀ ਉਹਦਾ ਹੱਲ ਕਰਾਂਗੇ, ਨਹੀਂ ਤੇ ਆਪਾਂ ਹੈੱਡ ਆਫਿਸ ਤੋਂ ਉਹਦੇ ਸੰਬੰਧੀ ਜਾਣਕਾਰੀ ਭੇਜਾਂਗੇ, ਉੱਥੋਂ ਫੈਸਲਾ ਕਰਾ ਕੇ ਉਹਦਾ ਜ਼ਰੂਰ ਹੱਲ ਕਰਾਂਗੇ।
ਮੈਨੇਜਰ ਸਾਹਿਬ, ਇਹਨਾਂ ਕੁਝ ਲੋਕਾਂ ਨੇ Gurudwara sahib ਦੇ ਵਿੱਚ ਦਰੀ ਵਿਛਾ ਕੇ ਧਰਨਾ ਲਗਾਇਆ ਸੀ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਧਰਨਾ ਲਗਾਉਣ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ ਨਾ, ਅਸੀਂ ਆਪਣੇ ਭੇਜਿਆ ਸਟਾਫ ਨੂੰ ਤੇ ਉਹਨਾਂ ਨੇ ਜਲਦੀ ਚੁੱਕ ਦਿੱਤਾ, ਪਰ ਜੇਕਰ ਅਸੀਂ ਉੱਥੇ ਵਿਰੋਧ ਕਰਦੇ, ਉੱਥੇ ਬਿਲਕੁਲ ਝਗੜੇ ਦਾ ਕਾਰਨ ਬਣ ਜਾਣਾ ਬਿਲਕੁਲ ਉਹ ਨਜਾਇਜ਼ ਆ।
ਪਰ ਉਹ ਜਾਇਜ਼ ਸੀ?
ਅਸੀਂ ਅੱਗੇ ਤੋਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹੋ ਜਿਹਾ ਕੰਮ ਕਰਨ ਤੋਂ ਪਹਿਲਾਂ ਦਫ਼ਤਰ ਵਿਖੇ ਆ ਕੇ ਕੋਈ ਆਪਣੀ ਸੂਚਨਾ ਦਿਓ, ਆਪਣਾ ਕੋਈ ਜਿਹੜਾ ਮੰਗ ਪੱਤਰ ਆ ਜਾਂ ਕੋਈ ਤੁਹਾਡੀ ਸ਼ਿਕਾਇਤ ਆ ਉਹ ਦੱਸੋ। ਜੇ ਅਸੀਂ ਹੱਲ ਨਹੀਂ ਕਰਦੇ ਫਿਰ ਇਹੋ ਜਿਹਾ ਕਦਮ ਤੁਸੀਂ ਚੁੱਕੋ, ਤੇ ਉਹ ਵੀ Gurudwara sahib ਤੋਂ ਬਾਹਰ। ਅੰਦਰ ਜੇ ਕਰਨਗੇ ਫਿਰ ਉਹ ਸਾਨੂੰ ਆਪਣੇ ਹਿਸਾਬ ਨਾਲ ਉਹਨੂੰ ਰੋਕਣਾ ਵੀ ਆਉਂਦਾ ਔਰ ਰੋਕਣ ਦੀ ਕੋਸ਼ਿਸ਼ ਕਰਾਂਗੇ, ਫਿਰ ਉਹ ਝਗੜੇ ਦਾ ਰੂਪ ਹੋਏਗਾ।
ਅਸੀਂ ਇਹੋ ਹੀ ਕਹਿੰਦੇ ਹਾਂ ਕਿ ਇਹੋ ਜਿਹਾ ਮਾਹੌਲ ਨਾ ਪੈਦਾ ਕੀਤਾ ਜਾਵੇ, ਜਿਹੜਾ ਆਪਸੀ ਬੈਠ ਕੇ ਇਹ ਹੱਲ ਹੋ ਸਕਦਾ ਉਹ ਸਭ ਤੋਂ ਵਧੀਆ, ਔਰ ਉਹਦੇ ਹੱਲ ਵੀ ਛੇਤੀ ਨਿਕਲਦੇ। ਜਦੋਂ ਇੱਕ ਵਾਰੀ ਝਗੜਾ ਹੋ ਗਿਆ ਉਹ ਬਹੁਤ ਦੂਰ ਤੱਕ ਜਾਂਦਾ। ਇਸ ਵਾਸਤੇ ਬੇਨਤੀ ਹੈ ਕਿ ਇਹੋ ਜਿਹੇ ਝਗੜਿਆਂ 'ਚ ਨਾ ਪਈਏ, ਨਾ ਹੀ ਅਸੀਂ ਇਹ ਵਖਰੇਵੇਂ ਪੈਦਾ ਕਰੀਏ। ਆਪਾਂ ਜੋ ਕੋਈ ਵੀ ਸਮੱਸਿਆ ਹੈ ਨਾ, ਉਹਦਾ ਮੈਂ ਬੇਨਤੀ ਕਰਦਾ, ਕੋਈ ਸਮੱਸਿਆ ਕੋਈ ਵੀ ਤੁਹਾਡੇ ਕੋਲ ਸ਼ਿਕਾਇਤ ਆ, ਉਹ ਸਾਨੂੰ ਆਣ ਕੇ ਦੱਸੋ, ਅਸੀਂ ਮੌਕੇ 'ਤੇ ਹੀ ਉਹਦਾ ਜਿਹੜਾ ਹੱਲ ਕਰਾਂਗੇ। ਜੇਕਰ ਮੌਕੇ 'ਤੇ ਹੱਲ ਨਾ ਹੋਣ ਵਾਲਾ ਹੋਇਆ, ਸਾਡੇ ਹੈੱਡ ਆਫਿਸ ਤੋਂ ਪ੍ਰਵਾਨਗੀ ਲੈਣ ਹੋਈ, ਉਹ ਅਸੀਂ ਹੈੱਡ ਆਫਿਸ ਤੋਂ ਪ੍ਰਵਾਨਗੀ ਲੈ ਕੇ ਉਹਦਾ ਜ਼ਰੂਰ ਹੱਲ ਕਰਾਂਗੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਲਾਕੇ ਦੇ ਲੋਕਾਂ ਨੂੰ ਜੀ, ਸ਼ਰਧਾਲੂਆਂ ਨੂੰ?
ਸ਼ਰਧਾਲੂਆਂ ਨੂੰ ਇਹੀ ਬੇਨਤੀ ਹੈ ਕਿ ਆਪ ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਡਰ ਤੋਂ Guru ghar ਨਤਮਸਤਕ ਹੋਵੋ। ਔਰ ਜਿਹੜੇ ਇਹ ਪੁਰਾਣੇ ਇਹਨਾਂ ਦੇ ਹੈਗੇ ਨੇ ਵਖਰੇਵੇਂ ਆ ਜਾਂ ਜੋ ਪੁਰਾਣੇ ਇਲਜ਼ਾਮ ਨੇ, ਉਹ ਮੈਂ ਛੇਤੀ ਉੱਦਣ ਵਿਸ਼ਵਾਸ ਦਵਾਇਆ ਕਿ 2-4 ਦਿਨ ਸ਼ਤਾਬਦੀ ਸਮਾਗਮਾਂ ਦਾ ਕਰਕੇ ਸਾਰਾ ਸਟਾਫ, ਪ੍ਰਧਾਨ ਜੀ, ਸਾਡੇ ਮੈਂਬਰ ਸਾਹਿਬਾਨ ਸਾਰੇ ਉੱਧਰ ਬਿਜੀ ਨੇ, ਉਹਨਾਂ ਦੀਆਂ ਡਿਊਟੀਆਂ ਬਹੁਤ ਭਾਰੀ ਲੱਗੀਆਂ ਨੇ। ਸੋ ਉਹ ਸਮਾਗਮ ਖਤਮ ਹੋਣ ਤੋਂ ਬਾਅਦ ਮੈਂ ਹੈੱਡ ਆਫਿਸ ਗੱਲ ਕਰਾਂਗਾ, ਪ੍ਰਧਾਨ ਜੀ ਨਾਲ ਗੱਲ ਕਰਕੇ ਜਿਹੜਾ ਪੁਰਾਣਾ ਵਿਵਾਦ ਹੈ ਕਲਸ ਵਾਲਾ, ਉਹਨੂੰ ਜਲਦੀ ਤੋਂ ਜਲਦੀ ਸੁਲਝਾਉਣ ਦੀ ਕੋਸ਼ਿਸ਼ ਕਰਾਂਗਾ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਉਪਦੇਸ਼ ਸਿੰਘ ਜੀ ਸਰਪੰਚ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਪਿਛਲੇ ਦਿਨੀ ਕੁਝ ਪਿੰਡ ਦੇ ਲੋਕ, ਕੁਝ ਬਾਹਰਲੀ ਸ਼ਰਾਰਤੀ ਲੋਕਾਂ ਵੱਲੋਂ, ਅਨਸਰਾਂ ਵੱਲੋਂ ਕਹਿ ਸਕਦੇ ਆਪਾਂ ਵੀ Gurudwara sahib ਦੇ ਵਿੱਚ ਜਾ ਕੇ ਦਰੀ ਵਿਛਾ ਕੇ ਧਰਨਾ ਲਗਾਇਆ ਜਾ ਰਿਹਾ ਤੇ Gurudwara sahib ਦੇ ਸੇਵਾਦਾਰਾਂ ਨੂੰ ਉਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿਹੜੇ ਇਹ ਸਾਡੇ ਪਿੰਡ ਦੇ, ਮਤਲਬ ਤੁਹਾਨੂੰ ਕੀ ਦੱਸਾਂ ਜੀ, ਇਹਨਾਂ ਦਾ ਕੰਮ ਹੀ ਇਹ ਆ। ਅਸੀਂ ਭਾਲਦੇ ਹਾਂ, ਦੇਖੋ ਸਾਡੀ ਪੰਚਾਇਤ ਰਹੀ ਆ ਪੂਰੀ ਵਧੀਆ, ਅਸੀਂ ਕੰਮ ਕੀਤੇ ਨੇ, ਡਿਵੈਲਪਮੈਂਟ ਕੀਤੀ ਆ ਪਿੰਡ ਦੀ ਕੀਤੀ ਆ। ਹੁਣ ਇਹ ਜਿਹੜੇ ਇਹੋ ਜਿਹੇ ਸ਼ਰਾਰਤੀ ਬੰਦੇ ਨੇ, ਦੇਖੋ ਮੈਂ ਤਾਂ ਇੱਕ ਸਾਡੇ ਪਿੰਡ ਆਲਮਗੀਰ ਨਗਰ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਇਹੋ ਜਿਹੇ ਬੰਦੇ ਨੇ ਇਹਨਾਂ ਤੋਂ ਪਰਹੇਜ਼ ਰੱਖੋ। ਦੇਖੋ Guru ghar ਮਾਹੌਲ ਪੂਰਾ ਹੀ ਖਰਾਬ ਕਰ ਰਹੇ ਨੇ।
ਮਾਹੌਲ ਖਰਾਬ ਕਰ ਰਹੇ ਨੇ,
ਦੇਖੋ ਅਮਨ ਸ਼ਾਂਤੀ ਬਣਾ ਕੇ ਰੱਖਣ ਦਾ ਹੁੰਦਾ, ਦੇਖੋ ਜੇ ਤੁਹਾਨੂੰ ਲੱਗਦਾ ਕੋਈ ਗੱਲ ਆ, ਉੱਥੇ Guru ghar ਧਰਨਾ ਦੇਣ ਦਾ ਤਾਂ ਆਪਣੀ ਕੋਈ ਮਤਲਬ ਹੀ ਨਹੀਂ ਬਣਦਾ। ਦੇਖੋ ਸਾਨੂੰ ਕੰਸ ਦੀ ਸ਼ਿਕਾਇਤ ਆਈ ਸੀਗੀ, ਅਸੀਂ ਕੰਸ ਦੀ ਸ਼ਿਕਾਇਤ ਉੱਥੇ ਲਿਖਤੀ ਰੂਪ 'ਚ ਕੀਤੀ, ਲਿਖਤੀ ਰੂਪ 'ਚ ਕਰਕੇ ਅਸੀਂ ਕੰਸ Gurudwara sahib ਸਾਨੂੰ ਉਹਨਾਂ ਨੇ ਅਸੀਂ ਮੰਗਾ ਲਿਆ। ਅਸੀਂ ਸਾਡੀ ਬੇਵਕੂਫੀ ਸੀ ਜੇ ਅਸੀਂ ਜਾ ਕੇ ਉੱਥੇ ਧਰਨੇ ਦਈਏ, ਹੋਰ ਕਰੀਏ, ਇੱਦੋਂ ਅਸੀਂ ਮਾਹੌਲ ਵਿਗਾੜਨ ਵਾਲਾ ਕੰਮ ਕਰੀਏ, ਇਹ ਬਿਲਕੁਲ ਗਲਤ ਆ। ਜਿਹੜੇ ਬੰਦੇ ਨੇ ਸ਼ਰਾਰਤੀ, ਇਹ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ।
ਕਹਿ ਰਹੇ ਸੀ ਵੀ ਅਸੀਂ ਇੱਕ ਪ੍ਰੈਸ ਨੋਟ ਲਿਖ ਕੇ ਮੰਗ ਪੱਤਰ ਵੀ ਲੈ ਕੇ ਗਏ ਸੀ ਵੀ ਸਾਡਾ ਉਹ ਫੜਿਆ ਨਹੀਂ ਗਿਆ ਇਹਨਾਂ ਨੇ।
ਨਹੀਂ ਜੀ ਨਹੀਂ, ਬਿਲਕੁਲ। ਦੇਖੋ ਸਾਡੇ ਮੰਗ ਪੱਤਰ ਫੜ ਲਏ, ਸਾਰਾ ਕੁਝ ਫੜ ਲਿਆ। ਜਿਹੜੇ ਮੰਗ ਪੱਤਰ ਲੈ ਕੇ ਗਏ ਸੀ ਉਹਦਾ ਵੀ ਮੈਂ ਮਤਲਬ ਪਤਾ ਕੀਤਾ, ਇਹਨਾਂ ਦੇ ਦੋ ਮੰਗ ਪੱਤਰ ਸੀਗੇ। ਉਹ ਜਿਹੜਾ ਕੰਸ ਵਾਲਾ ਮੰਗ ਪੱਤਰ ਆ, ਉਹ ਅਸੀਂ 2 ਸਾਲ ਹੋ ਗਏ ਉਹਦੇ ਕਰੀ ਬੈਠੇ ਆ।
ਇਹਨਾਂ ਨੂੰ ਲੱਗਦਾ ਨਹੀਂ ਵੀ ਇਹ ਜਿਹੜਾ ਸਾਰਾ ਮਾਮਲਾ ਇਹਨਾਂ ਨੂੰ ਇੱਥੇ Gurudwara sahib ਦੇ ਵਿੱਚ ਜਾਣ ਦੀ ਬਜਾਏ ਧਾਮੀ ਸਾਹਿਬ ਨੂੰ, ਧਾਮੀ ਸਾਹਿਬ ਤੱਕ ਪਹੁੰਚਾਉਣਾ ਚਾਹੀਦਾ ਸੀ?
ਹਾਂਜੀ ਹਾਂਜੀ, ਜੇ ਆਪਾਂ ਨੂੰ ਕੁਝ ਲੱਗਦਾ ਜੀ, ਉਹ ਉਹਨਾਂ ਦੇ ਹੈੱਡ ਬੈਠੇ ਨੇ, ਉਹਨਾਂ ਕੋਲ ਜਾਓ। ਦੇਖੋ ਧਰਨਾ ਦਾ ਨਾਲ ਤਾਂ ਦੇਖੋ ਮਾਹੌਲ ਖਰਾਬ ਕਰਨਾ।
ਹਾਂਜੀ ਹਾਂਜੀ।
ਜੇ ਜਿੱਥੇ ਆਪਣਾ ਮਸਲਾ ਹੱਲ ਹੁੰਦਾ ਉੱਥੇ ਜਾਓ।
ਧਰਨਾ ਦੇਣ ਨਾਲ ਤਾਂ ਆਪਣਾ ਕੋਈ ਮਸਲਾ ਹੱਲ ਨਹੀਂ ਹੁੰਦਾ। ਦੇਖੋ ਜਿਹੜੀਆਂ ਇਹ ਜਿਹੀਆਂ ਜਿਹੜੀਆਂ ਇਹ ਮੈਂ ਤਾਂ ਇਹਨਾਂ ਨੂੰ ਇਸ ਬੰਦਿਆਂ ਨੂੰ ਦੇਖੋ, ਇਹ ਜਿਹੜੇ ਸਾਡੇ ਚਲੋ ਇੱਕ ਦੋ ਬੰਦੇ ਹਰ ਇੱਕ ਪਿੰਡ ਦੇ ਵਿੱਚ ਹੁੰਦੇ ਨੇ ਦਾਰਾ ਜੀ,
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਨਾਂ ਨੂੰ?
ਉਹਨਾਂ ਨੂੰ ਇਹੀ ਕਹਿਣ ਦਿੰਦਾ ਵੀ ਸਾਡੇ ਪਿੰਡ ਦਾ ਮਾਹੌਲ ਨਾ ਖਰਾਬ ਕਰੋ, ਨਾ ਖਰਾਬ ਕਰੋ। ਅਸੀਂ ਅਮਨ ਸ਼ਾਂਤੀ ਪਿੰਡ 'ਚ ਲਿਆਉਣੀ ਚਾਹੁੰਦੇ ਹਾਂ, ਤੁਸੀਂ ਇਹਨਾਂ ਨੂੰ ਨਾ ਖਰਾਬ ਕਰੋ। ਇਹ ਜਿਹੜੇ ਚਲੋ ਇੱਕ ਬੰਦਾ ਸਾਰੇ ਉਹਨਾਂ ਨੂੰ ਪਤਾ ਹੀ ਪਤਾ ਵਾ ਵੀ ਇਹ ਬੰਦਾ ਕਿੱਦਾਂ ਦਾ ਵੀ ਕਿੱਦਾਂ ਦਾ, ਕਦੇ ਕਿਤੇ ਐਪਲੀਕੇਸ਼ਨਾਂ ਪਾਤੀਆਂ, ਕਦੇ ਕਿਤੇ ਪਾਤੀਆਂ। ਪਰ ਮੈਂ ਨਗਰ ਦੇ ਲੋਕਾਂ ਨੂੰ, ਆਪਣੇ ਪਿੰਡ ਦਿਆਂ ਨੂੰ ਇਹੀ ਗੱਲ ਕਹਿਣੀ ਚਾਹੁੰਦਾ ਵੀ ਦੇਖੋ ਅਮਨ ਸ਼ਾਂਤੀ ਰੱਖੋ। ਆ ਜਿਹੜੇ ਬੰਦੇ ਦਾ ਆਪਾਂ ਨੂੰ ਪਤਾ ਉਹ ਤੋਂ ਮਾੜਾ ਜਿਹਾ ਪਰਹੇਜ਼ ਰੱਖੋ। ਦੇਖੋ ਇਹ ਚੰਗੀਆਂ ਗੱਲਾਂ ਨਹੀਂ। ਜੇ ਤੁਹਾਨੂੰ ਕੁਝ ਲੱਗਦਾ, ਪੰਚਾਇਤ ਬੈਠੀ ਆ, ਪੰਚਾਇਤ ਸਾਡੇ ਕੋਲ ਲੈ ਕੇ ਆਓ ਮਸਲਾ, ਅਸੀਂ ਉਹਦਾ ਹੱਲ ਕਰੀਏ।
ਕੋਲ ਮਸਲਾ ਲੈ ਕੇ ਆਓ,
ਅੱਗੇ ਵੀ ਅਸੀਂ ਹੱਲ ਕੀਤੇ ਹੀ ਆ, ਸਾਰੇ ਪਿੰਡ ਦੇ ਮਸਲੇ ਹੱਲ ਕਰਦੇ ਆ। ਠੀਕ ਹੈ, ਇਹ ਧਰਨਿਆਂ ਨਾਲ ਤਾਂ ਮਸਲੇ ਹੱਲ ਨਹੀਂ ਹੁੰਦੇ। ਠੀਕ ਹੈ, ਬਿਲਕੁਲ ਗਲਤ ਆ। ਠੀਕ ਹੈ ਜੀ, ਉੱਥੇ ਲੜਾਈ ਦਾ ਮਾਹੌਲ ਬਣਾ ਰਹੇ ਨੇ ਇਹ ਬੰਦੇ, ਇਹ ਬਿਲਕੁਲ ਗਲਤ ਆ। ਅਮਨ ਸ਼ਾਂਤੀ ਰੱਖਣੀ ਚਾਹੀਦੀ ਆ।
ਸਾਡੇ ਕੋਲ ਸਿਆਣੇ ਬਜ਼ੁਰਗ ਵੀ ਕੁਝ ਮੌਜੂਦ ਨੇ, ਆਪਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੁੰਦੇ ਹੋ, ਗੁਰਦੁਆਰੇ ਦੇ ਵਿੱਚ ਇਸ ਤਰ੍ਹਾਂ ਦੇ ਇਲਜ਼ਾਮ ਲਾਏ ਜਾ ਰਹੇ ਨੇ ਜਾਂ ਇਸ ਤਰ੍ਹਾਂ ਦੀ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ?
ਇਹ ਬਿਲਕੁਲ ਗਲਤ ਆ ਜੀ। ਜਿੰਨਾ ਵੀ ਜੋ ਧਰਨਾ ਕਰਨਾ ਗੁਰਦੁਆਰੇ ਦੇ ਅੰਦਰ ਜਾ ਕੇ ਹੁੱਲੜਬਾਜ਼ੀ ਕਰਨੀ ਬਿਲਕੁਲ ਗਲਤ ਆ ਇਹ।
ਤੁਹਾਨੂੰ ਲੱਗਦਾ ਨਹੀਂ ਵੀ ਸ਼ਾਂਤਮਈ ਬੈਠ ਕੇ ਢੰਗ ਢੰਗ ਨਾਲ ਕੀਤਾ ਜਾ ਸਕਦਾ?
ਬਿਲਕੁਲ ਸ਼ਾਂਤ, ਬਾਹਰ ਬੈਠੋ ਆਪਣਾ, ਬਾਹਰ ਬੈਠ ਕੇ ਕਰ ਸਕਦਾ, ਅੰਦਰ ਜਾਣ ਦਾ ਤਾਂ ਕੋਈ ਮਤਲਬ ਹੀ ਨਹੀਂ ਕਿਸੇ ਨੂੰ ਵੀ। ਠੀਕ ਹੈ ਕਿ ਨਹੀਂ? ਬਾਕੀ ਜਿਹੜੇ ਕਰ ਰਹੇ ਨੇ ਇਹ ਤਾਂ ਅੱਜ ਤੋਂ ਨਹੀਂ, ਇਹ ਇਹਨਾਂ ਦਾ ਜਨਮ ਤੋਂ ਇਹ ਤਰੀਕ ਮੇਰਾ ਇਹੀ ਪਿੰਡ।
ਇਹਨਾਂ ਦਾ ਪਿੰਡ ਆ ਜੀ? ਕੀ ਨਾਮ ਤੁਹਾਡਾ?
ਇਹ ਮੇਰਾ ਨਾਮ ਭਾਗ ਸਿੰਘ, ਸਾਬਕਾ ਸਰਪੰਚ।
ਸਾਬਕਾ ਸਰਪੰਚ, ਠੀਕ ਹੈ।
ਇਹ ਬੰਦਿਆਂ ਦਾ ਕੰਮ ਜਨਮ ਤੋਂ ਹੀ ਇਹੀ ਆ ਕਿ ਪਹਿਲਾਂ ਤੋਂ ਹੀ ਕਿ ਪੰਚਾਇਤ ਦੇ ਉਲਟ ਇਹਨਾਂ ਨੇ ਕੰਮ ਕਰਨਾ ਹੀ ਕਰਨਾ ਹੀ ਕਰਨਾ।
ਪਹਿਲਾਂ ਤੋਂ ਹੀ,
ਜਿੱਥੇ ਵੀ ਕਿਤੇ ਚੰਗਾ ਕੰਮ ਹੁੰਦਾ ਉੱਥੇ ਇਹਨਾਂ ਨੇ ਮਾੜਾ ਕਰਨਾ ਹੀ ਕਰਨਾ।
ਬਾਬਾ ਭਿੰਦਾ ਦੇਖੋ ਕਾਰ ਸੇਵਾ ਵਾਲੇ ਨੇ ਕਿੱਡੇ ਕਿੱਡੇ ਇਲਜ਼ਾਮ ਲਾਏ ਜਾ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਬਿਲਕੁਲ ਨਜਾਇਜ਼ ਨੇ। ਉਹ ਤਾਂ ਦੇਖੋ ਹੁਣ ਤੁਹਾਡੇ ਸਾਹਮਣੇ ਹੀ ਇੱਥੇ ਸਭ ਕੁਝ ਕਸਮ ਖਾ ਕੇ ਗਏ ਨੇ, ਸਭ ਕੁਝ ਕਰਕੇ ਗਏ ਆ ਵੀ ਬਿਲਕੁਲ ਜੇ ਕਿਸੇ ਦੀ ਕੋਈ ਕਮੀ ਹੈ ਜਾਂ ਮੈਨੂੰ ਦੱਸੋ ਆ ਕੇ ਜਾਂ ਕੀ ਕਰਨਾ, ਮੈਂ ਬਿਲਕੁਲ ਆਪਣੇ ਪਰਮਾਤਮਾ ਵੱਲੋਂ ਸਹੀ ਕੰਮ ਕਰ ਰਿਹਾ ਜਿਹੜਾ ਕੁਝ ਕਰ ਰਿਹਾ। ਠੀਕ ਹੈ ਕਿ ਨਹੀਂ? ਤੇ ਉਹ ਇਹਦਾ ਕੋਈ
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ ਆਪਣੇ ਪਿੰਡ ਵਾਲਿਆਂ ਨੂੰ ਜਾਂ ਇਲਾਕਾ ਨਿਵਾਸੀਆਂ ਨੂੰ?
ਇਲਾਕਾ ਨਿਵਾਸੀ ਨੂੰ ਮੈਂ ਇਹੀ ਕਹਿਣਾ ਕਿ ਆਪਣੇ ਪਿੰਡ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਰੱਖੋ, ਐਵੇਂ ਖਾਮਖਾ ਕਿਸੇ ਦਾ ਮਾਹੌਲ ਨਾ ਖਰਾਬ ਕਰੋ, ਕਿਸੇ ਖਾਮਖਾ ਦੁਨੀਆ ਨੂੰ ਗੁੰਮਰਾਹ ਨਾ ਕਰੋ।
ਤੁਹਾਨੂੰ ਵੀ ਲੱਗਦਾ ਵੀ ਕੁਝ ਬਾਹਰ ਦੇ ਸ਼ਰਾਰਤੀ ਅਨਸਰ ਨੇ?
ਬਾਹਰਲੇ ਵੀ ਵਿੱਚ ਹੈਗੀ ਹੈ, ਹੈਗੇ ਵਿੱਚ ਬਾਹਰਲੇ ਨਾ ਉਹ ਵੀ ਹੈਗੇ, ਪਿੰਡ ਵਾਲੇ ਵੀ ਹੈਗੇ ਵਿੱਚ।
ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਅਮਰ ਸਿੰਘ ਆ ਜੀ, ਮੈਂ ਆਲਮਗੀਰ ਪਿੰਡ ਦਾ ਹੈਗਾ। ਤੇ ਜਿਹੜਾ ਉੱਥੇ ਧਰਨਾ ਲਗਾਇਆ ਗਿਆ ਹੈਗਾ Gurudwara sahib ਦੇ ਵਿੱਚ, ਤਾਂ ਧਰਨਾ ਲਵਾਉਣ ਦਾ ਕੋਈ ਮਤਲਬ ਹੈ ਨਹੀਂਗਾ ਦਰਬਾਰ ਸਾਹਿਬ ਦੇ ਮੂਹਰੇ।
ਇਲਜ਼ਾਮ ਲਾਏ ਜਾ ਰਹੇ ਨੇ ਬਾਬੇ ਭਿੰਦੇ ਤੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਨਜਾਇਜ਼ ਨੇ, ਉਹ ਨਜਾਇਜ਼ ਨੇ। ਇੱਕ Gurudwara sahib ਦੇ ਵਿੱਚ ਧਰਨਾ ਲਾਉਣਾ ਨਜਾਇਜ਼ ਵਾ। ਕਿਸੇ ਤੇ ਇਲਜ਼ਾਮ ਜਾਂ ਉਹਦਾ ਸਬੂਤ ਦਿਓ, ਜਾਂ ਉਹਦਾ ਸਬੂਤ ਦਿਓ। ਨੰਬਰ 2 ਤੇ ਜੇਕਰ ਤੁਹਾਨੂੰ ਗੁਰਦੁਆਰੇ ਪ੍ਰਤੀ ਕੋਈ ਸ਼ਿਕਾਇਤ ਆ, ਮੈਨੇਜਰ ਨੂੰ ਦਿਓ, ਮੈਨੇਜਰ ਅੱਗੇ ਸ਼੍ਰੋਮਣੀ ਕਮੇਟੀ ਨੂੰ ਦੇਵੇ। ਅਸੂਲ ਤਾਂ ਇਹ ਹੈਗਾ ਨਾ। ਹੁਣ ਇਹਦਾ ਮਤਲਬ ਇਹ ਤਾਂ ਨਹੀਂ ਵੀ ਉੱਠ ਕੇ ਚਿੱਠਾ ਇੱਧਰ ਨੂੰ ਪਾਤੀ, ਚਿੱਠੀ ਉੱਧਰ ਨੂੰ ਪਾ। ਇਹਨਾਂ ਗੱਲਾਂ ਦਾ ਅਗਰ ਕੋਈ ਗੱਲ ਕਿਸੇ ਕਿਸੇ ਕਾਨੂੰਨੀ ਤਰੀਕੇ ਨਾਲ ਹੁੰਦੀ ਹੈ।
ਸਬੂਤ
Gurudwara sahib ਦੀ ਸ਼ਿਕਾਇਤ ਆ ਮੈਨੇਜਰ ਨੂੰ ਦਿਓ ਤੁਸੀਂ, ਮੈਨੇਜਰ ਨਹੀਂ ਮੰਨਦਾ ਫਿਰ ਤੁਸੀਂ ਸ਼੍ਰੋਮਣੀ ਕਮੇਟੀ ਕੋਲੇ ਜਾ ਸਕਦੇ ਹੋ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਬਾਬੇ ਭਿੰਦੇ ਤੇ ਇਲਜ਼ਾਮ ਲਾਏ ਜਾ ਰਹੇ ਨੇ?
ਬਿਲਕੁਲ ਗਲਤ ਹੈ ਜੀ, ਬਹੁਤ ਸੇਵਾ ਕਰਨ ਵਾਲੇ ਬੰਦੇ ਨੂੰ ਇਲਜ਼ਾਮ ਲਾਉਣੇ।
ਕਿੰਨੇ ਸਾਲਾਂ ਤੋਂ ਸੇਵਾ ਕਰਦੇ ਹੋ?
10 ਸਾਲ ਤੋਂ ਲੱਗੇ ਨਹੀਂ। ਹਾਂਜੀ, ਇਹੀ ਪਿੰਡ ਹੈ ਮੇਰਾ।
ਇਹ ਸੀ ਉਹ ਨਗਰ ਨਿਵਾਸੀ alamgir sahib ਦੇ ਪਤਵੰਤੇ ਸਾਬਕਾ ਸਰਪੰਚ ਉਪਦੇਸ਼ ਸਿੰਘ ਜੀ, ਸਾਬਕਾ ਸਰਪੰਚ ਭਾਗ ਸਿੰਘ ਜੀ, ਸ਼੍ਰੋਮਣੀ ਕਮੇਟੀ ਦੇ ਮੈਂਬਰ ਚਰਨ ਸਿੰਘ ਜੀ ਤੇ ਮੈਨੇਜਰ ਸਾਹਿਬ ਲਖਵੀਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਵੀ ਕੁਝ ਪਿੰਡ ਦੇ ਕੁਝ ਬਾਹਰਲੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ Gurudwara sahib ਦੇ ਵਿੱਚ ਮਾਹੌਲ ਖਰਾਬ ਕੀਤਾ ਜਾ ਰਿਹਾ ਜਾਂ ਕੁਝ ਲੋਕਾਂ ਤੇ ਸੇਵਾਦਾਰਾਂ ਤੇ, ਜਿਵੇਂ ਕਿ ਕਾਰ ਸੇਵਾ ਵਾਲੇ ਬਾਬਾ ਭਿੰਦਾ ਜੀ, ਉਹਨਾਂ ਤੇ ਇਲਜ਼ਾਮ ਲਾਏ ਜਾ ਰਹੇ ਹਨ, ਸਰਾਸਰ ਬਿਲਕੁਲ ਉਹ ਗਲਤ ਨੇ। ਕੁਝ ਸ਼ਰਾਰਤੀ ਲੋਕਾਂ ਵੱਲੋਂ ਮਾਹੌਲ ਖਰਾਬ ਕੀਤਾ ਜਾ ਰਿਹਾ, ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕੀਤਾ ਜਾ ਰਿਹਾ। ਪਰ ਇਹਨਾਂ ਦਾ ਇਹ ਵੀ ਕਹਿਣਾ ਵੀ ਇਲਾਕੇ ਦੀ ਸੰਗਤ ਤੇ ਇਲਾਕੇ ਦੇ ਸ਼ਰਧਾਲੂਆਂ ਨੂੰ ਵੀ ਤੁਸੀਂ ਕਿਸੇ ਦੀ ਗੱਲ ਵਿੱਚ ਨਹੀਂ ਆਉਣਾ, ਕਿਸੇ ਦੇ ਕੋਈ ਵੀ ਗੱਲ ਸੁਣਨੀ ਨਹੀਂ। ਅਗਰ ਕੋਈ ਤੁਹਾਨੂੰ ਲੱਗਦਾ ਤਾਂ ਸਾਡੇ ਨਾਲ ਆ ਕੇ ਸਿੱਧਾ ਸੰਪਰਕ ਕਰੋ। ਸਰਪੰਚ ਸਾਹਿਬ ਨੇ ਦੱਸਿਆ, ਮੈਨੇਜਰ ਸਾਹਿਬ ਨੇ ਵੀ ਦੱਸਿਆ ਵੀ ਜੋ ਵੀ ਗੱਲਬਾਤ ਆ ਸਾਡੇ ਨਾਲ ਆ ਕੇ ਕਰੋ, ਨਾ ਕਿ ਤੁਸੀਂ Gurudwara sahib ਦੇ ਵਿੱਚ ਆ ਕੇ ਧਰਨਾ ਲਾ ਕੇ ਬੈਠੋ। ਮਿਹਰਬਾਨੀ।
ਮੈਂ ਚਰਨ ਸਿੰਘ, ਪਿੰਡ ਆਲਮਗੀਰ। ਅੱਜ ਸਾਰੇ ਪਿੰਡ ਵੱਲੋਂ ਗੁਰਦੁਆਰੇ ਵਿੱਚ ਸੁਧਾਰ ਕਰਨ ਸੰਬੰਧੀ ਤੇ ਪਿੰਡ ਵਿੱਚ ਵਿਕਾਸ ਦੇ ਕੰਮ ਚੰਗੀ ਤਰ੍ਹਾਂ ਕਰਨ ਸੰਬੰਧੀ ਪਤਵੰਤੇ ਸੱਜਣਾਂ ਦੀ ਮੀਟਿੰਗ ਕੀਤੀ ਗਈ, ਜਿਸ ਵਿੱਚ ਮੁੱਖ ਮੁੱਦਾ ਗੁਰਦੁਆਰੇ ਵਿੱਚ ਵੱਧ ਰਹੀਆਂ ਬੇਅਦਬੀਆਂ, ਕੁਰੀਤੀਆਂ, ਜੋ ਕਰਮ ਵਰਤ ਰਹੇ ਆ, ਉਹਨਾਂ ਨਾਲ ਨਜਿੱਠਣ ਲਈ ਇੱਕ ਪਿੰਡ ਵੱਲੋਂ ਨੌਜਵਾਨ ਅਤੇ ਦੂਸਰੇ ਮੇਰੇ ਵੱਡੇ ਵੀਰਾਂ ਦੀ ਇੱਕ ਕਮੇਟੀ ਬਣਾਈ ਗਈ ਹੈ, ਜੋ ਸਮੇਂ ਸਮੇਂ ਅਨੁਸਾਰ Gurudwara sahib ਵਿੱਚ ਜੋ ਵੀ ਵਾਤਾਵਰਨ ਇਹਨਾਂ ਨੇ ਗਲਤ ਸਿਰਜਿਆ ਹੋਇਆ, ਉਸ ਨੂੰ ਠੀਕ ਕਰਨ ਲਈ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਜਾਣਗੀਆਂ। Gurudwara sahib ਦੇ ਪ੍ਰਧਾਨ ਧਾਮੀ ਸਾਹਿਬ ਨਾਲ ਵੀ ਮੀਟਿੰਗ ਕਰਕੇ ਇੱਥੇ ਸਾਫ਼ ਤੇ ਸੁਥਰਾ ਸੁਚੱਜਾ ਪ੍ਰਬੰਧ ਕਰਵਾਉਣ ਲਈ ਬੇਨਤੀ ਕੀਤੀ ਜਾਵੇਗੀ।
ਇਹ ਮੈਨੇਜਮੈਂਟ ਦੀਆਂ ਕਮੀਆਂ ਨੇ, ਇਸ ਕਰਕੇ ਸਾਨੂੰ ਮਜਬੂਰਨ ਕਮੇਟੀ ਬਣਾਉਣੀ ਪਈ ਹੈ। ਤੇ ਉਹ ਵੀ ਚਲੋ ਹੈਗੇ। ਕੱਲ੍ਹ ਅਸੀਂ ਉੱਥੇ ਇੱਕ ਮੰਗ ਪੱਤਰ ਸੌਂਪਣ ਗਏ ਸੀਗੇ ਵੀ ਸਾਨੂੰ ਇੱਕ ਤਾਂ ਕਲਸ ਦਾ ਮੁੱਦਾ ਸੀਗਾ ਸਾਡਾ, ਇੱਕ ਘੰਟਾ ਸੀਗਾ, ਪੁਰਾਣੇ ਸਮੇਂ ਦਾ ਘੰਟਾ ਸੀ ਉਹ, ਬਹੁਤ ਪੁਰਾਣਾ ਸੀਗਾ, ਜਿਹੜਾ ਆਲੇ ਦੁਆਲੇ ਦੇ 10 ਕਈ ਧਾਤਾਂ ਦਾ ਬਣਿਆ ਹੋਇਆ ਸੀਗਾ ਜੀ। ਉਹ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ। ਤੇ ਇੱਕ ਪਲੰਗ ਸਾਹਿਬ ਸੀਗਾ ਅੰਦਰ ਭੋਰਾ ਸਾਹਿਬ ਦੇ ਵਿੱਚ, ਮੰਜੀ ਸਾਹਿਬ, ਉਹ ਪਤਾ ਨਹੀਂ ਕਿੱਥੇ ਗਿਆ। ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਖਤਮ ਕਰ ਰਹੇ ਨੇ, ਉਹ ਅਸੀਂ ਖਤਮ ਕਰ ਨਹੀਂ ਦੇਣੀਆਂ ਜੀ। ਹੁਣ ਤੱਕ ਕਰ ਲਈਆਂ ਜੋ ਕਰ ਲਈਆਂ। ਇਹ ਕਮੇਟੀ ਅਸੀਂ ਤਾਂ ਬਣਾਈ ਆ। ਤੇ ਇਹਨਾਂ ਨੂੰ ਜੀ ਚਿੱਠੀ ਲਿਖ ਕੇ ਕੱਢੀ ਵੀ ਇੱਕ ਤਾਂ ਦਿਉੜੀ ਸਾਹਿਬ ਨਹੀਂ ਢਾਉਣੀ, 8 ਮਹੀਨੇ ਹੋ ਗਏ ਚਿੱਠੀ ਲਿਖ ਕੇ ਕੱਢੀ ਨੂੰ, ਅੱਜ ਤੱਕ ਉਹਦਾ ਕੋਈ ਜਵਾਬ ਨਹੀਂ ਆਇਆ।
ਕਲਸ ਬਾਰੇ ਵੀ ਦਿੱਤੀਆਂ, ਔਰ ਇਹ ਕਲਸ ਬਾਰੇ ਇੱਕ ਨਗਰ ਨੇ ਨਹੀਂ ਦਿੱਤੀਆਂ, ਬਲਕਿ ਪੰਚਾਇਤ ਨੇ ਲਹਿਦਾ ਦਿੱਤੀ ਹੈ ਚਿੱਠੀ। ਸਾਡੇ ਪਿੰਡ ਦੀ ਪੰਚਾਇਤ ਨੇ ਵੀ ਦਿੱਤੀ ਹੋਈ ਆ, ਕੋਈ ਜਵਾਬ ਨਹੀਂ ਆਇਆ ਇਹਨਾਂ ਨੂੰ।